ਜੀ।
ਸੰਦੀਪ ਸਿੰਘ ਜੀ, ਬੁੱਗੀਪੁਰੇ ਦੀ।
ਸੰਦੀਪ ਸਿੰਘ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਬੁੱਗੀਪੁਰ ਦੇ। ਸੰਦੀਪ ਸਿੰਘ, ਅੱਜ ਜਿਹੜਾ ਹਾਦਸਾ ਹੋਇਆ, ਮੌਤ ਹੋਈ ਹੈ, ਇਹ ਕਿਹਦੀ ਮੌਤ ਹੋਈ ਹੈ, ਕਿਵੇਂ ਹੋਇਆ, ਸਾਰੀ ਦੱਸੋ ਘਟਨਾ।
ਹਾਂਜੀ, ਇਹ ਜੀ ਮੇਰੀ ਮੰਮੀ ਹੈ ਜੀ। ਹਾਂਜੀ, ਇਹ ਰਾਤ ਕੋਈ ਬੰਦਾ ਕੁੱਟਮਾਰ ਕਰ ਗਿਆ।
ਕੌਣ ਸੀ ਬੰਦਾ, ਕੋਈ ਪਤਾ ਲੱਗਾ?
ਪਤਾ ਨਹੀਂ, ਉੱਥੇ ਬੰਦੇ ਦੱਸਦੇ ਆ, ਜਨਾਨੀਆਂ ਦੱਸਦੇ ਆ।
ਇਹ ਦੱਸਦੇ ਆ ਜੀ, ਰੋਡੇ ਪਿੰਡ ਦਾ ਵਾ, ਮਨੀ ਮਨੀ ਹੈ ਜੀ।
ਹੂੰ ਤੇ ਮਣੀ ਕੌਣ ਹੈ, ਕੀ ਚੱਕਰ ਹੈ, ਕੀ ਕਹਾਣੀ ਕੀ ਹੈ?
ਹਾਂਜੀ, ਇਹ ਨਹੀਂ ਜੀ ਪਤਾ ਕੀ ਚੱਕਰ ਆ।
ਤੇ ਤੁਸੀਂ ਘਰ ਹੈ ਨਹੀਂ ਸੀ ਉਸ ਵੇਲੇ?
ਨਹੀਂ ਜੀ, ਅਸੀਂ ਤਾਂ ਉਹ ਕਿਰਾਏ 'ਤੇ ਲੈ ਰਹੀ, ਅਲੱਗ ਰਹਿੰਦੀ ਹੈ ਮੰਮਾ ਦਾ, ਕਿਰਾਏ 'ਤੇ ਰਹਿ ਰਹੀ ਸੀਗੀ ਉਹ,
ਇਹ ਅਲੱਗ ਰਹਿੰਦੇ ਆ ਨਹੀਂ,
ਇਕੱਲੇ ਰਹਿੰਦੀ ਸੀ ਇਹ?
ਇਕੱਲੇ ਰਹਿੰਦੇ ਸੀਗੇ।
ਕਦੋਂ ਤੋਂ ਇਕੱਲੇ ਰਹਿੰਦੇ ਸੀ ਉੱਥੇ? ਇਹ
ਇਹਨੂੰ ਹੋ ਗਏ ਜੀ ਚਾਰ ਪੰਜ ਸਾਲ ਹੋ ਗਏ ਜੀ ਰਹਿ।
ਪਰਿਵਾਰ ਨਾਲ ਨਹੀਂ ਰਹਿੰਦੇ?
ਨਹੀਂ ਜੀ, ਉਹ ਡੈਡੀ ਉਹਨਾਂ ਨਾਲ ਬਣਦੀ ਨਹੀਂ ਸੀਗੀ, ਦਾਰੂ ਪੀਂਦਾ ਮੇਰਾ ਡੈਡੀ।
ਅੱਛਾ,
ਹਾਂਜੀ,
ਤੇ
ਉਹ ਵੀ ਕੁੱਟਮਾਰ ਕਰਦਾ ਸੀ, ਇਸੇ ਕਰਕੇ ਫਿਰ ਪਾਸੇ ਰਹਿਣ ਲੱਗ ਗਏ।
ਨਹੀਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮਣੀ ਨੇ ਇਹਨਾਂ ਨੇ ਕੁੱਟਮਾਰ ਕੀਤੀ?
ਸਾਨੂੰ ਜੀ ਉੱਥੇ ਦੱਸਦੇ ਆ ਬੰਦੇ,
ਸਵੇਰੇ ਜੀ ਦੱਸ ਰਹੇ ਆ ਜੀ, ਜਿਨ੍ਹਾਂ ਦੇ ਨਾਲ ਰਹਿ ਰਹੀ ਕਿਰਾਏ 'ਤੇ, ਨਾਲ ਦੇ ਗੁਆਂਢੀ ਸੀਗੇ ਜੀ।
ਪਰਿਵਾਰ ਦਾ ਕੋਈ ਮੈਂਬਰ ਉੱਥੇ ਆਉਂਦਾ ਜਾਂਦਾ ਸੀਗਾ?
ਪਰਿਵਾਰ ਦਾ ਨਹੀਂ ਜੀ ਕੋਈ ਨਹੀਂ, ਕਿਤੇ ਕਿਤੇ ਜਾ ਰਿਹਾ ਸੀਗਾ, ਪਰ ਉਦੋਂ ਤਾਂ ਮੰਮਾ ਹੀ ਮਿਲਦੀ ਸੀ।
ਇਕੱਲੇ ਇਹੀ ਰਹਿੰਦੇ ਸੀ?
ਹਾਂਜੀ, ਇਹੀ ਰਹਿੰਦੇ।
ਫਿਰ ਕਿਵੇਂ ਗੁਜ਼ਾਰਾ ਕਿਵੇਂ ਚਲੋ ਚੱਲਦਾ ਸੀ?
ਕੰਮ ਕਰ ਦਿਹਾੜੀ ਜਾਂਦੀ ਸੀ।
ਦਿਹਾੜੀ ਜਾਂਦੀ ਸੀ।
ਕ- ਅੱਛਾ, ਦਿਹਾੜੀ ਕੰਮ ਕਰ।
ਹਾਂਜੀ, ਕੰਮ ਕਰਦੀ ਸੀ।
ਹੁਣ ਤੁਹਾਨੂੰ ਸ਼ੱਕ ਆ ਮਣੀ ਦੇ ਉੱਤੇ? ਸ਼ੱਕ ਆ ਪੂਰਾ?
ਹਾਂਜੀ, ਕਿਉਂਕਿ ਸਾਰੇ ਬੰਦੇ ਕਹਿ ਰਹੇ ਆ ਜੀ।
ਸ਼ੱਕ ਕੀ, ਉੱਥੇ ਸਾਰੇ ਬੰਦੇ ਕਹਿ ਰਹੇ ਆ। ਉੱਥੇ ਬਹੁਤ ਉਹਨਾਂ ਨੇ ਦੇਖਿਆ ਵਾ, ਨਾਲ ਅੰਦਰ ਬੈਠਾ ਵੀ ਦੇਖਿਆ ਵਾ।
ਤੇ ਮਣੀ ਕਿੱਥੋਂ ਦਾ ਰਹਿਣ ਵਾਲਾ?
ਰੋਡਿਆਂ ਦਾ ਜੀ।
ਮਣੀ ਨਾਲ ਕਿੱਦਾਂ ਸੰਪਰਕ 'ਚ ਹੈ ਇਹ?
ਕੀ ਕਹਿ ਸਕਦੇ ਜੀ ਹੁਣ ਅਸੀਂ ਉਹਨਾਂ ਨਾਲ, ਅਸੀਂ ਅਲੱਗ ਰਹਿੰਦੇ ਹਾਂ, ਇਹ ਅਲੱਗ ਰਹਿੰਦੇ ਸੀ।
ਕੋਈ ਅਹ, ਜਿਵੇਂ ਗੱਲ ਸਾਹਮਣੇ ਆ ਰਹੀ ਹੈ, ਕੋਈ ਇਹਨਾਂ ਦੇ ਮਣੀ ਦੇ ਨਾਲ ਕੋਈ ਰਿਲੇਸ਼ਨ ਵੀ ਸੀਗੇ?
ਹਾਂਜੀ, ਜਿਵੇਂ ਹੁਣ ਰਹਿ ਰਹੇ ਇਕੱਲਾ ਵੀ ਹੋਣਗੇ, ਹੋ ਸਕਦਾ, ਵੱਡੀ ਗੱਲ ਨਹੀਂ ਹੈਗੀ।
ਡੈਡ ਬੋਡੀ ਲੈ ਕੇ ਆਏ ਹੋ ਹਸਪੀਟਲ, ਕਿੱਥੋਂ ਲਿਆਂਦੀ ਹੈ, ਕੀ ਸਾਰਾ ਮਾਮਲਾ ਹੈ?
ਇਹ ਜੀ ਡੈੱਡ ਬੋਡੀ ਅਜੀਤਵਾਲ ਤੋਂ ਲੈ ਕੇ ਆਂਦੀ ਹੈ ਜੀ। ਇਹ ਜਿਹੜੀ ਮਰਨ ਵਾਲੀ ਹੈ, ਇਹਦਾ ਨਾਂ ਹਰਪਾਲ ਕੌਰ ਹੈ ਜੀ। ਹਰਪਾਲ ਕੌਰ ਦੇ ਘਰ ਦਾ ਨਾਂ ਜਗਤਾਰ ਸਿੰਘ ਹੈ ਜੀ। ਇਹ ਬੁੱਗੀਪੁਰੇ ਸ਼ਾਦੀਸ਼ੁਦਾ ਸੀਗੀ ਜੀ, ਬੁੱਗੀਪੁਰੇ। ਤੇ ਇਹ ਤਿੰਨ ਲੜਕੇ ਜੀ, ਤਿੰਨੇ ਸ਼ਾਦੀਸ਼ੁਦਾ ਹੈ। ਇਹ ਥੋੜ੍ਹਾ ਘਰ ਵਾਲੇ ਦੇ ਨਾਲ ਕਲੇਸ਼ ਕਲੂਸ਼ ਰਹਿਣ ਕਰਕੇ ਤੇ ਇਹ ਆਪਦਾ ਇੱਥੇ ਅਜੀਤਵਾਲ ਆ ਕੇ ਕਿਰਾਏ 'ਤੇ ਰਹਿਣ ਲੱਗ ਗਈ ਜੀ। ਇਹਦੇ ਫਿਰ ਕਿਸੇ ਲੜਕੇ ਨਾਲ, ਮਣੀ ਨਾਮ ਦਾ ਕੋਈ ਮੁੰਡਾ ਰੋਡੇ ਪਿੰਡ ਦਾ, ਦੱਸਣ ਮੁਤਾਬਕ ਉਹਦੇ ਨਾਲ ਕੋਈ ਨਜਾਇਜ਼ ਸੰਬੰਧ ਇਹਦੇ ਹੋ ਗਏ ਜੀ। ਅਤੇ ਕੱਲ੍ਹ ਉਹ ਲੜਕਾ ਜਿਹੜਾ ਕੱਲ੍ਹ ਇੱਥੇ ਘਰੇ ਇਹਦੇ ਕੋਲ ਆਇਆ ਸੀਗਾ ਜੀ, ਅਤੇ ਰਾਤ ਜਾਣੀ ਕਿ ਉਹ ਇੱਥੇ ਰਿਹਾ ਇਹਦੇ ਕੋਲੇ ਜੀ। ਅਤੇ ਸਵੇਰੇ ਜਿਹੜਾ ਪਤਾ ਲੱਗਿਆ, ਟੈਲੀਫੋਨ ਆਇਆ ਵੀ ਐਂ ਕਰਕੇ ਲੇਡੀ ਇਹਦੀ ਡੈਥ ਹੋ ਗਈ ਹੈ ਅਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ ਹੈ ਜੀ।
ਕਿੰਨੀ ਏਜ ਕਿੰਨੀ ਹੈ?
ਇਹ ਜੀ ਪੰਜਾਹ ਸਾਲ ਦੀ, ਕਰੀਬ ਪੰਜਾਹ ਸਾਲ।
ਪੰਜਾਹ ਸਾਲ। ਤੇ ਮਣੀ ਨਾਲ ਕਦੋਂ ਦੇ ਅੰਦਰ ਰਿਲੇਸ਼ਨ?
ਮਨੇ ਹੈਗਾ ਕਰੀਬ ਡੇਢ ਸਾਲ ਤੋਂ ਲੱਗ ਰਹਿੰਦੀ ਹੈ ਜੀ, ਉਦੋਂ ਤੋਂ ਹੀ ਤਕਰੀਬਨ ਮੰਨ ਸਕਦੇ ਹਾਂ ਆਪਾਂ ਜਦੋਂ ਦੀ ਵੱਖਰੀ ਰਹਿ ਰਹੀ ਹੈ ਆਪਦੇ ਪਰਿਵਾਰ ਤੋਂ।
ਤੇ ਮਣੀ ਕਿੱਥੋਂ ਦਾ ਰਹਿਣ ਵਾਲਾ?
ਮਣੀ ਰੋਡੇ ਪਿੰਡ ਦਾ ਜੀ।
ਹੁਣ ਕੀ ਤੁਹਾਡੇ ਵੱਲੋਂ ਕਾਰਵਾਈ?
ਸਾਡੇ ਵੱਲੋਂ ਅਗਲੀ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ ਜੀ।
ਤੇ ਇਹਦਾ ਕੋਈ ਪਤਾ ਲੱਗਾ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਕਤਲ ਕੀਤਾ?
ਨਹੀਂ, ਇਹ ਨਹੀਂ ਜੀ ਹਜੇ ਉਦੋਂ ਕੋਈ ਪਤਾ ਲੱਗਿਆ, ਪੋਸਟਮਾਰਟਮ ਰਿਪੋਰਟ ਤੋਂ ਜਿਹੜਾ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਕਤਲ ਜਿਹਾ ਹੋਇਆ ਜੀ।
ਕੋਈ ਸੱਟ ਫੇਟ ਦੇ ਨਿਸ਼ਾਨ ਹੈਗੇ?
ਸੱਟ ਜੀ ਇੱਕ ਸੱਜੇ ਮੱਥੇ ਦੇ ਉੱਪਰ ਅੱਖ ਦੇ ਥੱਲੇ ਹੇਠਾਂ ਨਿਸ਼ਾਨ ਹੈਗਾ ਸੱਟ ਦਾ ਜੀ, ਨਾਰਮਲ ਸੱਟ ਹੈ ਜੀ ਉਹ ਕੋਈ ਨਹੀਂ।